ਸਵਾਗਤ ਹੈ ਦੋਸਤੋ ਤੁਹਾਡਾ, ਜੋ ਅਸੀਂ Himachal entry, Punjab Himachal border Himachal entry ਤੇ ਖੜੇ ਹੈ, ਜਿੱਥੇ ਦੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾਈਆਂ ਜਾ ਰਹੀਆਂ, ਜਿੱਥੇ ਕਿ ਟੂਰਿਸਟ ਜੋ ਇਸ ਟਾਈਮ ਗਰਮੀਆਂ ਨੂੰ ਦੇਖਦੇ ਹੋਏ Himachal ਵੱਲ ਮਨਾਲੀ ਨੂੰ ਰੁਖ ਕਰਦਾ ਹੈ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ Himachal ਐਂਟਰੀ ਤੇ ਜਿਹੜਾ ਜਾਮ ਹੈ, ਕਮ ਸੇ ਕਮ 1-1.5 ਕਿਲੋਮੀਟਰ ਦਾ ਜਿਹੜਾ ਜਾਮ ਲੱਗਿਆ ਹੋਇਆ ਹੈ। ਸਵੇਰ ਤੋਂ ਸਾਨੂੰ ਫੋਨ ਆ ਰਹੇ ਸੀ ਕਿ ਇੱਥੇ ਕਾਫੀ ਗੱਡੀਆਂ, ਜੋ ਇਹ Himachal ਐਂਟਰੀ ਹੈ, ਇਹਦੇ ਕਾਰਨ ਕਾਫੀ ਗੱਡੀਆਂ ਦੇ ਜੋ ਕਲੱਚ ਪਲੇਟਾਂ ਹੈ, ਉਹ ਸੜ ਕੇ ਖਰਾਬ ਹੋ ਗਈਆਂ। ਕਿਉਂਕਿ ਇੱਕ ਤਾਂ ਇਹ ਜਿਹੜੀ ਐਂਟਰੀ ਹੈ, ਬਿਲਕੁਲ ਜਿਹੜੀ ਚੜ੍ਹਾਈ ਦੇ ਵਿੱਚ ਹੈ, ਐਂਟਰੀ ਚੜ੍ਹਾਈ ਦੇ ਵਿੱਚ ਹੈ। ਦੂਜਾ ਨੰਬਰ ਤੋਂ ਜੋ ਟੂਰਿਸਟ ਹੈ Himachal ਵੱਲ ਰੁਖ ਕਰਦਾ ਹੈ, ਉਹ ਕਿਉਂਕਿ ਗੱਡੀਆਂ ਦਾ ਏਸੀ ਲਾ ਕੇ ਹੀ ਆਉਂਦਾ, ਗਰਮੀ ਇੰਨੀ ਹੈ, ਟੈਂਪਰੇਚਰ ਜਿਹੜਾ 45 ਤੋਂ ਪਾਰ ਹੋ ਚੁੱਕਿਆ ਹੈ, ਕਿਉਂਕਿ ਹਰ ਕੋਈ ਜਿਹੜਾ ਠੰਡ ਚਾਹੁੰਦਾ ਹੈ, ਕਿਉਂਕਿ ਏਸੀ ਲਾ ਕੇ ਹੀ ਚੱਲਦੇ ਨੇ। ਇੱਥੇ ਆ ਕੇ ਜਿਹੜੇ ਗੱਡੀਆਂ ਹੈ, ਗੱਡੀਆਂ ਦਮ ਤੋੜ ਦਿੰਦੀਆਂ ਹੈ। ਦਮ ਤੋੜਨ ਕਰਕੇ ਉਹਨਾਂ ਦੀਆਂ ਬਿਲਕੁਲ ਕਲੱਚ ਪਲੇਟਾਂ ਜਿਹੜੀਆਂ ਖਰਾਬ ਹੋ ਜਾਂਦੀਆਂ ਹੈ, ਜਿਹਦੇ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਅੱਜ ਵੀ ਅਸੀਂ ਇੱਥੇ ਪਹੁੰਚੇ ਹਾਂ, ਅਸੀਂ ਪਿਛਲੇ 2-3 ਸਾਲ ਤੋਂ ਜਿਹੜੀਆਂ ਇਹ ਇੱਥੇ ਦੀਆਂ ਤਸਵੀਰਾਂ ਦਿਖਾ ਰਹੇ ਨੇ, ਕਿਉਂਕਿ ਪ੍ਰਸ਼ਾਸਨ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਲੋਕਾਂ ਦਾ, ਇੱਥੇ ਦੇ ਜਿਹੜੇ ਲੋਕ ਹੈ, ਸਥਾਨਿਕ ਲੋਕ ਹੈ, ਡੇਲੀ ਕੋਈ ਡਿਊਟੀਆਂ ਤੇ ਆਉਂਦੇ ਜਾਂਦੇ ਆ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਟੋਲ ਹੈ, ਇਹਨੂੰ ਇੱਥੋਂ ਕਮ ਸੇ ਕਮ ਇੱਕ ਅੱਧਾ ਕਿਲੋਮੀਟਰ ਜੇ ਉੱਪਰ ਲੈ ਕੇ ਚਲੇ ਜਾਵੇ ਸੇਫ ਜਗ੍ਹਾ ਤੇ, ਤਾਂ ਇਹਨਾਂ ਗੱਡੀਆਂ ਦਾ ਨੁਕਸਾਨ ਹੋਣ ਤੋਂ ਵੀ ਬਚ ਸਕੇ। ਸਾਡੇ ਨਾਲ ਜਿਹੜੇ ਇੱਥੇ ਦੇ ਸਥਾਨਕ ਲੋਕ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਕਹਿਣਾ ਜੀ ਸਰ, ਇੱਥੇ ਜਿਹੜਾ ਤੁਸੀਂ ਸਵੇਰ ਤੋਂ ਸਾਨੂੰ ਕਾਲ ਕਰ ਰਹੇ ਤੇ, ਜਿਵੇਂ ਕਿ ਗੱਡੀਆਂ ਖਰਾਬ ਹੁੰਦੀਆਂ ਨੇ, ਕੀ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਤੇ?
ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਸ ਟੋਲ ਨੂੰ ਇੱਥੋਂ ਜ਼ਿਆਦਾ ਨਹੀਂ ਤਾਂ 100, 150, 200 ਮੀਟਰ ਅੱਗੇ ਪਲੇਨ ਜਗ੍ਹਾ, ਜਿੱਥੇ ਆਰਟੀਓ ਆਫਿਸ ਆ, ਉਹਦੇ ਨਾਲ ਅੱਗੇ ਕਿਤੇ ਵੀ ਲਾ ਦਿਓ, ਉਹ ਸਹੀ ਰਹੂਗਾ। ਉਰੇ ਬਹੁਤ ਗਲਤ ਜਗ੍ਹਾ ਲੱਗਿਆ। ਸਥਾਨੀय ਲੋਕ ਔਰ ਜੋ ਵੀ ਪਰਯਟਕ ਆ ਰਹੇ, ਸਭ ਪਰੇਸ਼ਾਨ ਹੋ ਰਹੇ ਇਸ ਚੀਜ਼ ਤੋਂ। ਸਾਨੂੰ ਲੋਕਲ ਲੋਕਾਂ ਨੂੰ ਵੀ ਇਹਦੀ ਪਰੇਸ਼ਾਨੀ ਹੋ ਰਹੀ। ਮੇਰੀ ਰਿਕੁਐਸਟ ਹੈ, ਬਾਰ-ਬਾਰ ਰਿਕੁਐਸਟ ਕਰ ਰਿਹਾ ਮੈਂ ਕਿ ਇਸ ਟੋਲ ਨੂੰ ਇੱਥੇ ਦੇ ਉਰੇ ਪਰੇ ਕੀਤਾ ਜਾਵੇ। ਧੰਨਵਾਦ।
ਦੋਸਤੋ, ਦੇਖ ਸਕਦੇ ਹੋ ਤੁਸੀਂ, ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਅਸੀਂ Himachal ਪੰਜਾਬ ਦੇ ਬਾਰਡਰ ਗਰਾ ਮੋੜਾ ਖੜੇ ਆ, ਜਿੱਥੇ ਕਿ ਜਿਹੜੀ Himachal ਐਂਟਰੀ ਹੈ, ਉਸ ਨੂੰ ਲੈ ਕੇ ਲੰਬੀਆਂ ਲੰਬੀਆਂ ਲਾਈਨਾਂ, ਕਮ ਸੇ ਕਮ 1-1.5 ਕਿਲੋਮੀਟਰ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਜਿਹਨੂੰ ਅੱਜ ਸਵੇਰ ਤੋਂ ਇੱਕ ਵਾਰ ਫੇਰ ਦੱਸ ਦਈਏ, ਸਾਨੂੰ ਕਾਫੀ ਫੋਨ ਆਏ, ਕਿਉਂਕਿ ਲੋਕਾਂ ਦਾ ਕਹਿਣਾ ਸੀ ਕਿ ਸਾਡੀਆਂ ਜਿਹੜੀਆਂ ਗੱਡੀ ਦੀਆਂ ਕਲੱਚ ਪਲੇਟਾਂ ਇਸ Himachal ਐਂਟਰੀ ਦੇ ਕਾਰਨ ਜੋ ਸਾਡੀਆਂ ਗੱਡੀਆਂ ਦਾ ਨੁਕਸਾਨ ਹੋ ਰਿਹਾ, ਕਲੱਚ ਪਲੇਟਾਂ ਦਾ ਨੁਕਸਾਨ ਹੋ ਰਿਹਾ, ਇਸ ਜਿਹੜੀ Himachal ਐਂਟਰੀ ਹੈ ਇਹਦੇ ਕਾਰਨ ਹੋ ਰਿਹਾ ਹੈ।
ਕਿਉਂਕਿ ਜਿਹੜੇ ਟੂਰਿਸਟ ਹੈ ਉਹ ਵੀ ਇੱਥੇ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਲੋਕ ਦਿੱਲੀ, ਹਰਿਆਣਾ, ਰਾਜਸਥਾਨ, ਯੂਪੀ, ਮਹਾਰਾਸ਼ਟਰ ਤੋਂ ਜਿਹੜਾ Himachal ਨੂੰ ਰੁਖ ਕਰਦੇ ਨੇ। ਇਸ ਕਰਕੇ ਜਿਹੜਾ ਇੱਥੇ ਜੀ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਅਸੀਂ Himachal ਐਂਟਰੀ ਦੇ ਬਿਲਕੁਲ ਸਾਹਮਣੇ ਖੜੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ ਲੰਬਾ ਜਾਮ ਹੈ। ਲੰਬਾ ਜਾਮ ਲੱਗਣੇ ਕਾਰਨ ਜੋ ਟੂਰਿਸਟ ਹੈ ਉਹਨਾਂ ਨੂੰ ਵੀ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਜਿਹੜਾ ਇਹ ਜਾਮ ਹੈ, ਅਸੀਂ ਕੁਛ ਜਿਹੜੇ ਇੱਥੇ ਟਰੱਕਾਂ ਵਾਲੇ ਵੀਰ ਆ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਇਹ ਕਿਆ Himachal ਐਂਟਰੀ ਸਹੀ ਜਗ੍ਹਾ ਤੇ ਲੱਗੀ ਹੋਈ ਹੈ?
ਬਿਲਕੁਲ ਗਲਤ ਜਗ੍ਹਾ ਬਾਈ, ਬਹੁਤ ਜਾਮ ਲੱਗਦਾ ਉਰੇ।
ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰੀ ਉਹਨਾਂ ਨੇ ਕਿਹਾ ਬਿਲਕੁਲ ਬਹੁਤ ਗਲਤ ਜਗ੍ਹਾ ਤੇ ਹੈ, ਕਿਉਂਕਿ ਕਾਫੀ ਜਾਮ ਲੱਗਦਾ। ਜੋ ਟਰੱਕ ਵਾਲੇ ਆ ਉਹਨਾਂ ਦਾ ਕਹਿਣਾ ਵੀ ਹੈ। ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਤੁਹਾਡੀ ਨਜ਼ਰ ਵੱਜਦੀ ਹੈ, ਕਿੰਨੀ ਲੰਬੀ ਲਾਈਨ ਜਿਹੜੀ ਜੋ ਟੂਰਿਸਟ ਦੀ ਲੱਗੀ ਹੋਈ ਹੈ, ਕਿਉਂਕਿ Himachal ਐਂਟਰੀ ਦਾ ਜਿਹੜਾ ਟੋਲ ਹੈ ਉਸ ਤੋਂ ਲੱਗ ਕੇ 1.5 ਕਿਲੋਮੀਟਰ ਤੱਕ ਲੰਬਾ ਜਾਮ ਹੈ ਜਿਹੜਾ ਲੱਗਿਆ ਹੋਇਆ ਹੈ, ਜਿਹਦੇ ਕਰਕੇ ਟੂਰਿਸਟ ਟਰੱਕਾਂ ਵਾਲਿਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰ, ਕਿੱਥੇ ਜਾ ਰਹੇ ਤੁਸੀਂ?
मनाली जा रहे हैं जी।
सर, कितनी देर से जाम में लगे हुए हैं आप?
1 घंटा हो जाम में जी।
सर, जो ये एंट्री है Himachal एंट्री सही जगह लगी हुई है, कैसे आपको क्या मतलब?
ये यहाँ पे गलत लग रहा है एंट्री, यहाँ पर एंट्री होनी चाहिए, तब जाम तो पहले बहुत लगा हुआ है, इसलिए इसी वजह से जाम लग गया।
ਠੀਕ ਹੈ ਜੀ।